ਇਹ ਕੱਟ ਰੱਦਵਾਟ ਨਾਲ ਇਹਦੇ ਬਾਪ ਨੂੰ ਗਿਆ ਇਹ ਮੇਰਾ ਨਾਂ ਪੜਨ ਜੀਤ ਤਾ ਤੇ ਹਾਂਜੀ ਆਈ ਪੀ ਇਹਨਾਂ ਨਾਲ ਮੈਂ ਬਾਤ ਬਿਠਾ ਲਿਆ ਸੀ ਤੇ ਫੇਪੀ ਮਹਿਕਾ ਠੀਕ ਨੀਗੇ ਤੇ ਧੰਨਵਾਦ ਕੀਤਾ ਮੈਂ ਮਹਨਵਾਲ ਜੀ ਨੇ ਜੱਤੋਂ ਪਛੇਤ ਲੋ ਤੇ ਇਹ ਦੋ ਜਣੇ ਆਏ ਆ ਤੇ ਪਹਿਲਾ ਦੋ ਜਣੇ ਆਏ ਆ ਤੇ ਪਹਿਲਾ ਇੱਕ ਜਣਾ ਆਇਆ ਫਿਰ ਪੁੱਛਦਾ ਵਾਪੀ ਇਹ ਕਿ ਸ਼ਿਵ ਜੀ ਦਾ ਮੰਦਿਰ ਕਿੱਥੇ ਆ ਤੇ ਮੈਂ ਆਖਿਆ ਵੀ ਮਨੂਨੀ ਜੇ ਪਤਾ ਸ਼ਿਵ ਜੀ ਦਾ ਮੰਦਿਰ ਫਿਰ ਦੋ ਜਣੇ ਮਗੜੇ ਆਏ ਆ ਉਹ ਚਲ ਗਿਆ ਵਾ ਫਿਰ ਉਹ ਕਹਿੰਦੇ ਆ ਵੀ ਹਾਂ ਹਾਂ ਇਹ ਬਾ ਇਹ ਪਾ ਬਤਨ ਕੀ ਪਛਦਾ ਹੀ ਹੈਪੀ ਉਹ ਬਾਬੇ ਨੇ ਸਾਨੂੰ ਇਹ ਹੀ ਨਾ ਪੁੱਛਿਆ ਕਿ ਸ਼ਿਵਜੀ ਦਾ ਮੰਦਿਰ ਕਿੱਥੇ ਹੈ ਸ਼ਿਵਜੀ ਦਾ ਮੰਦਿਰ ਮੈਂ ਨਹੀਂ ਦੱਸਿਆ ਕਿ ਮੈਨੂੰ ਨਹੀਂ ਪਤਾ ਕਿੱਥੇ ਆ ਬਾਅਦ ਚ ਉਹ ਬੈ ਗਏ ਉਹਨਾਂ ਨੇ ਗੱਲਾਂ ਵਿੱਚ ਇਹਨਾਂ ਨੂੰ ਲੈਣ ਦਾ ਬਾਅਦ ਚ ਉਹ ਭਾਈ ਵੀ ਮਗੜੇ ਹੀ ਆ ਗਿਆ ਉਹ ਜਿਹੜਾ ਸ਼ਿਵਜੀ ਦਾ ਮੰਦਿਰ ਪੁੱਛਦਾ ਸੀ ਤਾਂ ਮੈਂ ਕਹਿੰਦਾ ਕਿ ਪਾਣੀ ਲੈ ਕੇ ਆਓ ਉਹਨੇ ਪਾਣੀ ਲੈ ਕੇ ਆਈ ਮੈਂ ਵੀ ਚੱਲ ਪਾਣੀ ਪੀ ਲਿਆ ਉਹਨਾਂ ਹੁੰਦਾ ਉਹਨੇ ਜਦ ਪਾਣੀ ਮੰਗਿਆ ਮੇਰੇ ਕੋਲ ਮੈਂ ਪਾਣੀ ਦਿੱਤਾ ਇਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਰ ਦਿੱਤਾ ਵਾ ਪਹਿਲੇ ਵਾ ਪਾਣੀ ਲੈ ਕੇ ਜਾਣ ਹੀ ਨਹੀਂ ਦੇਈ ਤੇ ਉਹਨੇ ਇਹਨਾਂ ਨੂੰ ਬਾਹੋਂ ਫੜ ਕੇ ਤੇ ਅੰਦਰ ਲੈ ਕੇ ਆਉਂਦੇ ਆ ਤੇ ਮਗਰੇ ਮੈਂ ਮੈਂ ਹੈਪੀ ਅੰਦਰ ਅਗੇ ਤਾਂ ਤੁੱਪੇ ਲਵੇਂ ਪਾਇਆ ਸੀ ਤੇ ਆਪੇ ਫੜ ਕੇ ਲਿਆ ਆ ਬਾਬਾ ਅੰਦਰ ਅੰਦਰ ਜਾ ਕੇ ਇੱਥੇ ਬਿਠਾ ਲਤਾ ਤੇ ਆਪ ਇੱਥੇ ਬਹਿ ਗਿਆ ਤੇ ਮਗੜੇ ਮਗੜੇ ਮੈਂ ਆ ਗਈ ਤੇ ਮਗੜਾ ਆਨ ਕੇ ਜਦੋਂ ਮੈਨੂੰ ਮੈਂ ਵੀ ਇੱਥੇ ਆਨ ਕੇ ਬਹਿ ਗਈਆਂ ਪਤਾ ਨਹੀਂ ਉਹਨੇ ਵੀ ਕੀ ਹਨ ਤੇ ਕੀਤਾ ਵਾ ਤੇ ਮੈਨੂੰ ਕਹਿੰਦਾ ਵੀ ਜੋ ਜੋ ਸਮਾਨਾ ਤੂੰ ਲਿਆ ਮੈਂ ਵੀ ਮੇਰੇ ਕੋਲ ਸਮਾਨ ਕੁਛ ਨਹੀਂ ਆ ਵੀ ਮੇਰੇ ਕੋਲ ਸਮਾਨ ਨਹੀਂ ਆ ਕੋਈ ਵੀ ਪਨਾਮਾ ਰੱਖਿਆ ਵਾ ਕਹਿੰਦਾ ਤੇਰੇ ਕੋਲ ਸਮਾਨ ਹੈ ਰਾ ਜੇ ਦਬਕੇ ਲਾ ਕੇ ਪੈਂਦਾ ਸੀ ਤੇ ਆ ਚਾਹੀ ਆਪਣੇ ਹੱਥ ਤੇ ਦੰਦੀਆਂ ਵੜਦਾ ਹੀ ਔਂ ਕਰਕੇ ਤਫੂਕਾ ਮਾਰਦਾ ਹੀ ਹਾ ਦੇ ਉੱਤੇ ਤੇ ਮੈਂ ਉਸੇ ਵਕਤ ਲੈਨ ਚਲ ਜਾਂਦੀ ਹਿਲ ਮਾਰੀ ਚ ਤੇ ਫਿਰ ਮੈਂ ਫਿਰ ਜਦੋਂ ਫਿਰ ਉਹਨੇ ਮੈਨੂੰ ਕਿਹਾ ਪੀ ਮੈਂ ਆਪੇ ਕੁਛ ਵਾ ਮੇਰੇ ਕੋਲ ਹੋਰ ਕੁਛ ਹੈ ਨਹੀਂ ਆ ਕਹਿੰਦਾ ਤੇਰੇ ਕੋਲ ਹੈ ਵਾ ਸਭ ਕੁਝ ਲੈ ਕੇ ਆ ਫਿਰ ਦੰਦੀਆਂ ਵੱਢਣ ਲੱਗ ਪੈਂਦਾ ਹੀ ਆਪਣੇ ਹੱਥ ਤੇ ਤਫੂਕਾ ਮਾਰਨ ਲੱਗ ਪੈਂਦਾ ਹੀ ਕਿ ਜਿੱਦਾਂ ਸਾਡੀ ਉਹਨੇ ਬੁੱਧੀ ਪ੍ਰਿਸ਼ਟ ਕਰ ਦਿੱਤੀ ਸਾਨੂੰ ਦੋਨਾਂ ਨੂੰ ਪਤਾ ਨਹੀਂ ਲੱਗਾ ਬੇਟੀ ਮੇਰੀ ਨਾ ਹੁੰਦੀ ਸੀ ਜੇ ਮੈਂ ਮਗਰ ਨਾਮ ਦੀ ਬਾਹਰ ਬੈਠੀ ਰਹਿੰਦੀ ਤੇ ਮੇਰੀ ਬੇਟੀ ਆ ਮੇਰਾ ਇਹ ਆ ਆਦਮੀ ਮੇਰੇ ਆ ਯੇ ਨਾਲ ਪੁੱਛ ਕਰ ਜਾਂਦਾ ਤੇ ਮੈਂ ਕੀ ਲੈ ਜਾਣਾ ਸੀ ਕਿ ਉਹਨਾਂ ਨੇ ਕੀ ਕੀਤਾ ਪਿੱਚਕਾਂ ਸਮਾਨ ਕਰਿਆ ਤੁਸੀਂ ਚਾਹ ਸਕਦਾ ਉਹਨਾਂ ਨੇ ਹਾਂ ਇਹ ਜਿਹਾ ਕਿ ਦੂਣਾ ਬਣ ਜਾਏਗਾ ਉਹ ਭਾਈ ਦਿਆ ਹੀ ਕਹਿਣ ਦੂਜੇ ਭਾਈ ਨੇ ਸਾਨੂੰ ਕੀਤਾ ਨਾ ਭਿਉਂ ਕਰਦਾ ਜੋ ਕਰਦਾ ਵਾ ਤੇ ਸਾਨੂੰ ਪਤਾ ਨਹੀਂ ਉਹਨੇ ਕੀ ਕੀਤਾ ਮੈਂ ਤਾਂ ਗੱਲਾਂ ਚਾਉਣ ਵਾਲੀ ਨਹੀਂ ਜਿੰਨੂੰ ਮਰਜ਼ੀ ਪੁੱਛ ਕੇ ਵੇਖ ਲਓ ਕਿ ਮੈਂ ਇੰਨੀ ਪੀਹਾ ਵਿਗਤੀ ਨਾ ਕਹਿਣ ਘਾੜ ਨਹੀਂ ਮਾਰਦੀ ਤੁਹਾਨੂੰ ਉਹਨਾਂ ਨੇ ਕੋਈ ਚੀਜ਼ ਜੜੀ ਆ ਕੋਈ ਸੰਗਾਈ ਹੋਵੇ ਜਾਂ ਕੁਝ ਪਿਆਰਤਾ ਹੋਵੇ ਮੁਸ਼ੀਦਾ ਨਹੀਂ ਉਹ ਨਹੀਂ ਕੀਤਾ ਨਹੀਂ ਉਹ ਨਹੀਂ ਕੀਤਾ ਸਿਰਫ ਫੂਕਾ ਮਾਰਦਾ ਸੀ ਤੇ ਆਪਣੇ ਹੱਥ ਤੇ ਉਂਗਰ ਕੇ ਦੰਦੀਆਂ ਵਰਦਾ ਸੀ ਕਿੰਨੇ ਜਣੇ ਸੀ ਟੋਟਲ ਦੇ ਤਾਂ ਦੋ ਜਣੇ ਬੰਦੇ ਸੀ ਤੇ ਇੱਕ ਜਨਾਨੀ ਲੇਡੀ ਤੁਸੀਂ ਕੀ ਪੁਲਿਸ ਨੂੰ ਕੰਪਲੇਂਟ ਕੀਤੀ ਹਾਂਜੀ ਕੀ ਮੰਗ ਕਰਦੇ ਨੇ ਮੰਗਾਇਆ ਕਿ ਆਪਣੇ ਕੀ ਸਦਾ ਸਮਾਨ ਵਾਪਸ ਮਿਲ ਜੇ ਤਾਂ ਉਹਨਾਂ ਨੂੰ ਸਜ਼ਾ ਮਿਲੇ ਕਿ ਸਾਡੀ ਬੇਟੀ ਦਾ ਸਮਾਨ ਨਹੀਂ ਸੀ ਅਇਤ ਮਾਰ ਕੇ ਬਣਾਇਆ ਉਹਨਾਂ ਦੇ ਤਾਂ ਡੈਸ਼ਿਟ ਚੱਲਦੀ ਆ ਤੇ ਪਰਾਂ ਨਹੀਂ ਕਿਦਾਂ ਭੀ ਡੇ ਅਸੀਂ ਡੈਸ਼ਿਟ ਕਰਨੇ ਹਾਂ ਹੱਥ ਤੇ ਵਿੱਚ ਦੋ ਵਾਲੀ ਹੋਉਂਦੀ ਆ ਗਰਦਾਸਪੁਰ ਹੋਈ ਔਰ ਤੁਸੀਂ ਕੀ ਪ੍ਰੋਫੈਸ਼ਨਲੀ ਹੁਣ ਕੀ ਕਰਦੇ ਜੀ ਪੜ੍ਹਦੇ ਜੀ ਜਾਂ ਲੋਕੀ ਕਰਦੇ ਜੀ ਉਹ ਤੁਹਾਡੇ ਮਮਾ ਪਾਪਾ ਵੀ ਨਾਲ ਕੀ ਤੁਹਾਨੂੰ ਲੱਗਦਾ ਜੀ ਸੱਚੋਕਹਤ ਦੱਸੋ ਮੇਰਾ ਨਾਮ ਸ਼ਬਨਮ ਚੀਕ ਪਾਰਾ ਮੈਂ BCA ਫਰਸਟ ਈਅਰ ਵਿੱਚ ਸਟੱਡੀ ਕਰ ਰਹੀ ਹਾਂ ਇਸ ਟਾਈਮ ਤੇ ਤੇ ਮੇਰੇ ਪਾਪਾ ਮਮਾ ਨਾਲ ਠੱਗੀ ਹੋ ਗਈ थी ਮੈਂ ਇਸ ਟਾਈਮ ਉਸ ਟਾਈਮ ਆ ਰਹੀ ਸੀ ਮੈਂ ਨਾ ਆ ਰਹੀ ਸੀ ਉਸ ਟਾਈਮ ਤੇ ਤੇ ਕੋਈ ਦੋ ਜਣੇ ਆਏ ਦੇ ਪਹਿਲਾਂ ਇੱਕ ਜਣਾ ਆਇਆ ਇਹ ਕੋਈ ਮਮਾ ਮਮਾ ਨੂੰ ਪੁੱਛਦਾ ਹੈ ਕਿ ਐਡਰੈਸ ਵੱਲੋਂ ਕਿ ਸ਼ਿਵਜੀ ਦਾ ਮੰਦਿਰ ਕਿੱਥੇ ਆ ਤੇ ਮਮਾ ਨੇ ਨਹੀਂ ਦੱਸਿਆ ਮਮਾ ਕਹਿੰਦੇ ਮੈਨੂੰ ਨਹੀਂ ਪਤਾ ਹੈਗਾ ਪਿੱਛੇ ਦੋ ਜਣੇ ਆਏ ਆ ਇੱਕ ਮੀਆਂ ਬੀਵੀ ਆਏ ਦੇ ਆ ਉਹਨਾਂ ਨੇ ਗੱਲਾਂ ਵਿੱਚ ਲਗਾ ਲਿਆ ਫੁੱਕਾ ਮਾਰਤੀਆਂ ਇਹਨਾਂ ਦੇ ਉੱਤੇ ਉਹ ਬਾਬਾ ਵੀ ਪਿੱਛੇ ਮੁੜ ਕੇ ਆ ਗਿਆ ਜਦੋਂ ਜਦ ਕਿ ਉਹਨੂੰ ਅੱਗੇ ਚੱਲ ਜਾਣਾ ਚਾਹੀਦਾ ਏ ਉਹਨੂੰ ਤੇ ਪਤਾ ਹੀ ਨਹੀਂ ਸੀਗਾ ਇਸ ਬਾਰੇ ਕਿ ਉਹਨਾਂ ਨੇ ਗੱਲ ਕੀਤੀ ਦੀ ਹੋਈ ਏ ਦੋ ਜਾਨਿਆਂ ਨੇ ਪਿੱਛੇ ਉਹ ਫਿਰ ਵਾਪਸ ਆ ਰਿਹਾ ਮੁੜ ਕੇ ਉਹਨਾਂ ਨੇ ਮੰਮਾ ਨੂੰ ਮੰਮਾ ਪਾਣੀ ਲੈਣ ਅੰਦਰ ਆਏਦੇ ਏ ਮੰਮਾ ਹਲੇ ਬਾਹਰ ਜਾ ਰਹੀ ਏ ਤੇ ਉਹ ਬਾਬਾ ਪਾਪਾ ਨੂੰ ਅੰਦਰ ਲੈ ਕੇ ਵਾਪਸ ਆ ਰਿਹਾ ਵਾ ਤੇ ਮੰਮਾ ਪਿੱਛੇ ਪਿੱਛੇ ਆ ਰਹੇ ਤੇ ਮੈਂ ਹਲੇ ਨਹਾ ਕੇ ਆਈ ਆ ਮੰਮਾ ਮੈਨੂੰ ਕਹਿ ਰਿਹਾ ਕਿ ਬੇਟਾ ਤੂੰ ਇਹਨਾਂ ਨੂੰ ਬਾਬਾ ਜੀ ਨਹੀਂ ਕਹਿਣਾ ਤੂੰ ਇਹਨਾਂ ਨੂੰ ਮਾਮੂ ਕਹਿਣਾ ਵਾ ਠੀਕ ਹੈ ਇਹ ਮੈਨੂੰ ਕੁਝ ਨਹੀਂ ਬੋਲੀ ਹੈ ਕਿ ਹੂੰ ਹਾਂ ਕੁਝ ਨਹੀਂ ਕੀਤਾ ਹੈਗਾ ਕਿ ਮੈਂ ਇਦਾਂ ਬੋਲਾਂਗੀ ਤੇ ਉਹ ਬੋਲੀ ਜਾ ਰਹੀ ਘੜੀ ਦਾ ਗਲਾਸ ਲੈ ਕੇ ਫਾਪਾ ਤੇ ਪਿੱਛੇ ਉਹ ਪਾਪਾ ਨੇ ਉਹ ਭੇਜੀ ਜਾਂ ਜ਼ਬਰਦਸਤੀ ਕਿ ਤੁਸੀਂ ਵੀ ਜਾਓ ਤੁਸੀਂ ਵੀ ਜਾਓ ਮਗਰੇ ਪਾਪਾ ਤੇ ਜਾਣਾ ਨਹੀਂ ਸੀ ਚਾਹ ਰਹੇ ਤੇ ਫਿਰ ਪਾਪਾ ਨੂੰ ਉਹਨਾਂ ਨੇ ਜ਼ਬਰਦਸਤੀ ਭੇਜਤਾ ਮम्मा ਦੇ ਕੋਲ ਤੇ ਹਲੇ ਇੱਥੇ ਫ੍ਰਿਜ ਲੱਗੇ ਸਾਡੇ ਖੜੇ ਦੇ ਸੀਗੇ ਤੇ ਉਹ ਜਿਹੜੇ ਦੋ ਜਾਨੇ ਸੀ ਨਾ ਦੋ ਮੀਆਂ ਬੀਵੀ ਉਹ ਚੋਂ ਭਾਈ ਉੱਠ ਕੇ ਮम्मा ਪਾਪਾ ਕੋਲ ਚਲ ਗਿਆ ਉਹਨਾਂ ਨੂੰ ਗੱਲਾਂ 'ਚ ਉਲਝਾਤਾ ਉਹਨਾਂ ਦੀ ਜਿਹੜੀ ਘਰ ਵਾਲੀ ਸੀ ਉਹ ਉਸੇ ਟਾਈਮ ਨਿਕਲ ਗਈ ਬਾਹਰ ਨੂੰ ਠੀਕ ਹੈ ਇਹ ਸੋਨਾ ਤੇ ਮੇਰੇ ਲੱਗੇ ਪਿਆਸ ਸੀਗਾ ਜਿਹੜਾ ਹਾਡਾ ਸੀਗਾ ਤੇ ਉਹਨਾਂ ਨੇ ਨਾ ਜਿਹੜਾ ਉਹ ਜਿਹੜਾ ਭਾਈ ਸੀਗਾ ਉਹ ਵੀ ਉਸੇ ਟਾਈਮ ਫਿਰ ਫਟਾਫਟ ਨਿਕਲ ਗਿਆ ਬੁੱਢੀ ਦੇ ਮਗਰੇ ਹੀ ਤੇ ਜਿਹੜਾ ਉਹ ਸੋਨਾ ਸੀਗਾ ਉਹ ਬਾਬੇ ਨੇ ਆਪਣੇ ਇੱਕ ਸ਼ਾਲ ਰੱਖਿਆ ਸੀਗਾ ਆਪਣੇ ਕੋ ਉਹਨੇ ਉਹਦੇ ਵਿੱਚੋਂ ਦੀ ਨੰਗਾ ਕੇ ਨਾ ਕੋਟਲੀ ਚ ਤੇ ਉਹਨੇ ਨਾ ਛੋਟਾ ਹਾਡੀ ਪੋਟਲੀ ਕਿੰਨੀ ਵੱਡੀ ਸੀ ਸੋਣੇ ਵਾਲੀ ਉਹਨੇ ਨਾ ਛੋਟੀ ਜੀ ਮੈਨੂੰ ਫੜਾਤੀ ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ ਹਾਡੀ ਪੋਟਲੀ ਕਿੰਨੀ ਵੱਡੀ ਸੀ ਅਗਰ ਇਹਨਾਂ ਨੇ ਕਿਹਾ ਕਿ ਸਾਡਾ ਸੋਨਾ ਡਬਲ ਹੋਏਗਾ ਇਹ ਤੇ ਸਗੋਂ ਵੱਡੀ ਹੋਣੀ ਚਾਹੀਦੀ ਸੀ ਤੇ ਉਹਨਾਂ ਨੇ ਨਾ ਮੈਨੂੰ ਜ਼ੋਰ ਦੀ ਧੱਕਾ ਉਹ ਕਹਿੰਦੇ ਕਿ ਜਾਓ ਤੁਸੀਂ ਹੁਣ ਇਹਨੂੰ ਬਾਬੇ ਦੀ ਫੋਟੋ ਅੱਗੇ ਰੱਖ ਕੇ ਆਓ ਜਾਓ ਇਹ ਕਰੋ ਉਹ ਮੈਂ ਜਾਣ ਹੀ ਸੀ ਰਹੀ ਫਿਲਹਾਲ ਉਹਨਾਂ ਨੇ ਮੈਨੂੰ ਜ਼ੋਰ ਦੀ ਧੱਕਾ ਮਾਰ ਕੇ ਪਿਛਲੇ ਵਾਲੇ ਰੂਮ 'ਚ ਭੇਜਤਾ ਮੈਂ ਕਿ ਮਮਾ ਕੁਝ ਨਹੀਂ ਜਹੇਗਾ ਉਸੇ ਟਾਈਮ ਮੈਂ ਮਮਾ ਨੂੰ ਰੋਲਾ ਰੂਲਾ ਪਾਇਆ ਕਿ ਮਮਾ ਕੁਝ ਨਹੀਂ ਜਹੇਗਾ ਹਲੇ ਅਸੀਂ ਬਾਹਰ ਆਏ ਹੋ ਪਤਾ ਨਹੀਂ ਲੱਗਾ ਕਿੱਥੇ ਚਲੀ ਗਏ ਸਾਰੇ ਸੀਸੀਟੀਵੀ ਕੈਮਰਸ ਵਗੈਰਾ ਵੀ ਚੈੱਕ ਕੀਤੇ ਦੇ ਪੁਲਿਸ ਨੇ ਤੇ ਮੇਰ ਕੋ ਇਹ ਮੈਂ ਇਹੀ ਉਮੀਦ ਕਰਾਂਗੀ ਕਿ ਜਿਹੜੇ ਐਸਐਸਪੀ ਸਾਦ ਮਿਉ ਆਏ ਦੇ ਆ ਗੁਰਦਾਸਪੁਰ ਵਿੱਚ ਉਹ ਸਾਡੇ ਜਲਦੀ ਤੋਂ ਜਲਦੀ ਮਦਦ ਕਰਨਗੇ ਕਿ ਇਹ ਜੋ ਸਾਡੇ ਨਾਲ ਹੋਇਆ ਵਾ ਅੱਜ ਉਹ ਕੱਲ ਨੂੰ ਕਿਸੇ ਹੋਰ ਨਾਲ ਨਾ ਹੋਏ ਅਸੀਂ ਬਹੁਤ ਮੁਸ਼ਕਿਲਾਂ ਵਾਲੇ ਪੈਸੇ ਜੋੜੇ ਦੇ ਸੀਗੇ ਤੇ ਉਹ ਜੋ ਮੇਰੇ ਪਾਪਾ ਦੇ ਬਹੁਤ ਮੁਸ਼ਕਿਲਾਂ ਇਲਾਜ ਕਰ ਰਿਹਾ ਉਹ ਸਾਡੇ ਜਲਦੀ ਤੋਂ ਜਲਦੀ ਉਹ ਪੈਸੇ ਮਿਲ ਜਾ ਤਾਂ ਉਹ ਫੜੇ ਜਾਣ